ਉੱਥੇ ਦੇ ਚੱਲ ਚੱਲ, ਚੱਲਦੀ ਆ ਮੈਂ ਤੇਰੇ ਨਾਲ, ਚੱਲ ਆ ਜਾ। ਟ੍ਰੇਨ ਉਹਦੇ ਕੋਲ ਮਾਰ ਲੈਣ ਦੇ। ਕਿਉਂ ਮੈਡਮ ਆਉਂਦੀ ਆ? ਮੈਡਮ ਵੀ ਆਉਂਦੀ ਆ, ਰੁਕ ਜਾ, ਚੁੱਪ, ਕੁਛ ਨਹੀਂ ਕਰਨਾ, ਇਹਨੂੰ ਮਾਰਨ ਦੋ, ਮਾਰਨ ਦੋ, ਵੱਟ ਲੈਣ ਦੇ ਚੰਗੀ ਤਰ੍ਹਾਂ। ਮੰਮੀ ਪੂਰੇ ਪਿੱਛੇ ਮੈਂ ਮਾਰਨਾ ਕਿ ਮੈਂ ਮਾਰਨਾ? ਅੰਨੇ ਨੂੰ ਆ ਜਾ ਇੱਥੇ, ਚੁੰਨੀ ਚੱਕ ਕੇ ਸ਼ਨੀ ਇੱਥੇ ਇਹਨੂੰ ਕੱਢ ਤੂੰ।
ਰੁਕ ਜਾ ਯਾਰ, ਪੁਲਿਸ ਵਾਲੇ ਆਉਂਦੇ ਪਏ ਆ ਨਾ।
ਕਿਤੇ ਕੁਛ ਨਹੀਂ ਜਾਣਾ, ਆਪਾਂ ਨਹੀਂ ਜਾਣਾ ਬਾਬਾ, ਨਹੀਂ ਆਣਾ ਮੂਰੇ।
ਤਾਂ ਇੱਕ ਸਿਰ ਫਿਰੇ ਆਸ਼ਿਕ ਦਾ ਡਰਾਮਾ ਵੇਖਣ ਨੂੰ ਮਿਲਿਆ ਹੈ। ਇੱਕ ਸਿਰ ਫਿਰਿਆ ਭੂੰਡ ਆਸ਼ਿਕ ਹੱਥ ਦੇ ਵਿੱਚ ਬਲੇਡ ਲੈ ਕੇ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ ਤੇ ਕੁੜੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਕੁੜੀ ਉਸ ਨੂੰ ਮਨਾ ਕਰਦੀ ਹੈ ਤਾਂ ਉਸ ਨੂੰ ਜਾਨ ਤੋਂ ਮਰਨ ਦੀ ਧਮਕੀ ਦਿੰਦਾ ਕਿ ਮੈਂ ਮਰ ਜਾਊਂਗਾ ਜੇ ਤੂੰ ਮੇਰੇ ਨਾਲ ਗੱਲ ਨਾ ਕੀਤੀ। ਮਾਮਲਾ ਜਗਰਾਉਂ ਤੋਂ ਸਾਹਮਣੇ ਆਇਆ। ਤਾਂ ਮੌਕੇ ਤੇ ਲੋਕਾਂ ਦੇ ਵੱਲੋਂ ਉਸ ਆਸ਼ਿਕ ਨੂੰ ਫੜ ਲਿਆ ਜਾਂਦਾ, ਉਸ ਤੋਂ ਬਾਅਦ ਜੰਮ ਕੇ ਉਸ ਦੀ ਕੁੱਟਮਾਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਗਰਾਉਂ ਦਾ ਇਹ ਮਾਮਲਾ ਹੈ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਗਰਾਉਂ ਦੇ ਵਿੱਚ। ਦਰਅਸਲ ਇੱਕ ਮੁੰਡਾ ਜਿਹੜਾ ਕਿ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਇਹ ਮੁੰਡਾ ਅਕਸਰ ਹੀ ਕੁੜੀ ਦਾ ਪਿੱਛਾ ਕਰਦਾ ਸੀ। ਉਹ ਕੁੜੀ ਜਿਹੜੀ ਕਿ ਕੱਪੜੇ ਦੀ ਦੁਕਾਨ ਤੇ ਕੰਮ ਕਰਦੀ ਸੀ, ਤਾਂ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਪਿੱਛਾ ਕਰ ਰਿਹਾ ਸੀ। ਤਾਂ ਲੋਕਾਂ ਦਾ ਵੀ ਕਹਿਣਾ ਕਿ ਅਸੀਂ ਕਾਫੀ ਉਹਨੂੰ ਸਮਝਾਇਆ ਵੀ ਸੀਗਾ, ਕਿਉਂਕਿ ਤਿੰਨ ਚਾਰ ਦਿਨਾਂ ਤੋਂ ਪਿੱਛਾ ਕਰਦਾ ਆ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਜਦੋਂ ਨਹੀਂ ਹਟਿਆ, ਅੱਜ ਇਹ ਮੁੰਡਾ ਬਲੇਡ ਲੈ ਕੇ ਦੁਕਾਨ ਦੇ ਵਿੱਚ ਦਾਖਲ ਹੋ ਜਾਂਦਾ ਹੈ, ਉਸ ਦੁਕਾਨ ਦੇ ਵਿੱਚ ਜਿੱਥੇ ਕੁੜੀ ਕੰਮ ਕਰਦੀ ਹੈ, ਤੇ ਕੁੜੀ ਨੂੰ ਗੱਲ ਕਰਨ ਦੇ ਲਈ ਕਹਿੰਦਾ। ਉਸ ਤੋਂ ਬਾਅਦ ਜੇ ਗੱਲ ਨਹੀਂ ਕਰਨੀ ਤਾਂ ਬਲੇਡ ਮਾਰਨ ਦੀ ਧਮਕੀ ਦਿੰਦਾ, ਤੇ ਬਲੇਡ ਉਸਨੇ ਆਪਣੇ ਮਾਰ ਵੀ ਲਏ, ਜਿਸ ਤੋਂ ਬਾਅਦ ਉਹਦਾ ਜੋ ਹੈ ਖੂਨ ਵੀ ਨਿਕਲ ਜਾਂਦਾ ਹੈ। ਤਾਂ ਉਸ ਤੋਂ ਬਾਅਦ ਕੈਂਚੀ ਵੀ ਉਹ ਚੱਕ ਲੈਂਦਾ, ਕਿਉਂਕਿ ਕੈਂਚੀ ਦੁਕਾਨ ਦੇ ਉੱਪਰ ਮੌਜੂਦ ਸੀਗੀ, ਪਈ ਸੀਗੀ, ਕੈਂਚੀ ਵੀ ਚੱਕ ਲੈਂਦਾ ਤੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਧਮਕੀ ਦਿੰਦਾ ਕਿ ਜੇ ਮੇਰੇ ਨਾਲ ਗੱਲ ਨਾ ਕੀਤੀ ਤਾਂ ਮੈਂ ਨੁਕਸਾਨ ਪਹੁੰਚਾਊਂਗਾ। ਉਧਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪਰ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਕੁੜੀ ਦਾ ਪਰਿਵਾਰ ਉੱਥੇ ਪਹੁੰਚ ਜਾਂਦਾ ਤੇ ਜੰਮ ਕੇ ਕੁੱਟਮਾਰ ਜਿਹੜੀ ਕੀਤੀ ਜਾਂਦੀ ਹੈ, ਤੇ ਹੋਰ ਆਸ-ਪਾਸ ਦੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਕੁੱਟਮਾਰ ਚੰਗੀ ਤਰ੍ਹਾਂ ਉਸ ਤੇ ਕੀਤੀ ਜਾਂਦੀ, ਤੇ ਉਸ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਤੇ ਬਾਅਦ ਚ ਪੁਲਿਸ ਜਿਹੜੀ ਹੈ ਉਸ ਨੂੰ ਬਾਈਕ ਤੇ ਬਿਠਾ ਕੇ ਆਪਣੇ ਨਾਲ ਥਾਣੇ 'ਚ ਲੈ ਜਾਂਦੀ ਹੈ। ਤਾਂ ਤੁਸੀਂ ਵੇਖੋ ਇਹ ਡਰਾਮਾ ਇਸ ਆਸ਼ਕ ਦੇ ਵੱਲੋਂ, ਭੂੰਡ ਆਸ਼ਕ ਦੇ ਵੱਲੋਂ ਡਰਾਮਾ ਕੀਤਾ ਗਿਆ। ਤਾਂ ਜਗਰਾਉਂ ਦੀਆਂ ਤਸਵੀਰਾਂ ਨੇ। ਤਾਂ ਇਸ ਪੂਰੇ ਮਾਮਲੇ ਦੇ ਉੱਪਰ ਉੱਥੇ ਮੌਜੂਦ ਲੋਕਾਂ ਦਾ, ਪੁਲਿਸ ਦਾ ਕੀ ਕਹਿਣਾ, ਤੁਹਾਨੂੰ ਸੁਣ।
ਦੁਕਾਨ ਤੇ ਇੱਕ ਕੁੜੀ ਲੱਗੀ ਆ, ਉਹਦੇ ਮਗਰ ਆਉਂਦਾ ਰਿਹਾ। ਉਹ ਅੱਜ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ, ਵਰਨਾ ਮੈਂ ਅੱਗ ਲਾ ਕੇ ਮਰ ਜਾਣਾ ਵਾ ਪੈਟਰੋਲ ਛਿੜਕ ਕੇ।
ਹੂੰ।
ਫਿਰ ਦੁਕਾਨ ਦੇ ਵਿੱਚ ਆ ਕੇ ਬਹਿ ਗਿਆ, ਅੰਦਰ ਬਲੇਡ ਲੈ ਕੇ ਆਏ ਸੀ। ਉਹਨੇ ਪਹਿਲਾਂ ਆਪਦੇ ਬਲੇਡ ਮਾਰੇ ਆ, ਫਿਰ ਦੂਜਿਆਂ ਨੂੰ ਵੀ ਧਮਕੀ ਦੇ ਰਹੇ ਸੀ, ਜੇ ਮੇਰੇ ਮੂਹਰੇ ਮੈਨੂੰ ਕਿਸੇ ਨੇ ਅ, ਬਾਹਰ ਕੱਢੇ ਤਾਂ ਮੈਂ ਬਲੇਡ ਮਾਰ ਦੂੰ। ਤੇ ਇੱਕ ਇੱਥੇ ਬਾਜ਼ਾਰ ਦੇ ਵਿੱਚ ਮੁੰਡਾ ਹੈਗਾ ਜੂਸ ਵਾਲਾ, ਉਹ ਵਿਚਾਰਾ ਇਹਨੂੰ ਬ- ਬਾਹਰ ਕੱਢਣ ਆਇਆ ਸੀਗਾ, ਉਹਦੇ ਬਾਂਹ ਤੇ ਬਲੇਡ ਮਾਰਦੇ, ਉਹਦੇ ਕੰਨ ਦੇ ਥੱਲੇ ਬਲੇਡ ਮਾਰੇ ਆ। ਬਸ ਇਹੀ ਹੋਇਆ, ਫਿਰ ਲੋਕਾਂ ਨੇ ਉਹਨੂੰ ਫੜ ਕੇ ਬਾਹਰ
ਫਿਰ
ਅਤਰ ਵੀਰੇ, ਜੇ ਮੈਨੂੰ ਤੁਹਾਡੀ ਲੋੜ ਪਊ।
ਕੱਢਤਾ।
ਫਿਰ ਬਾਅਦ ਕੁੱਟਮਾਰ ਹੋਈ
ਬਸ ਅੰਦਰ, ਹਾਂ, ਫਿਰ ਜਿਹੜੇ ਕੁੜੀ ਸੀਗੀ ਉਹਦੇ ਭਰਾ ਨੇ ਉਹਨੂੰ ਬਾਹਰ ਕੱਢਿਆ ਤੇ ਕੁੱਟਮਾਰ ਮਾਰੀ ਹੋਈ ਅੰਦਰ।
ਤੇ ਪੁਲਿਸ ਲੈ ਗਈ।
ਪੁਲਿਸ ਲੈ ਗਈ ਬਾਅਦ ਦੇ ਵਿੱਚ।
ਗੱਲ ਇੱਥੇ ਹੋਈ ਸੀ, ਜਿਹੜੀ ਕੁੜੀ ਮਗਰੇ ਮੁੰਡਾ ਆਉਂਦਾ ਸੀ ਤਿੰਨ ਚਾਰ ਦਿਨ ਤੋਂ ਲਗਾਤਾਰ, ਅੱਗੇ ਸੁਲ੍ਹਾ ਸਲਾਹ ਕਰਕੇ ਮਾਫੀ ਮੰਗਾਈ ਸੀ।
ਹਾਂ।
ਫਿਰ ਅੱਜ ਇਹ ਬਿਨਾਂ ਦਿਮਾਗ ਤੇ ਕੁਝ ਖਾ ਪੀ ਕੇ ਨਸ਼ਾ ਕਰਕੇ ਇੱਥੇ ਦੁਕਾਨ 'ਚ ਵੜ ਗਿਆ, ਬਲੇਡ ਮਾਰੇ ਆਪਣੇ, ਕਹਿੰਦਾ ਮੈਂ ਨਾ ਮਰੂੰਗਾ ਇਹ ਪਿੱਛੇ।
ਹੂੰ। ਹੂੰ।
ਅਸੀਂ ਜਿਹੜਾ ਸਰਪੰਚ ਵਿੱਚ ਬੈਠਾ ਸੀ, ਉਹਨੂੰ ਬੁਲਾ ਕੇ ਕਿਹਾ ਵੀ ਆ ਜਾ, ਉਹ ਆਇਆ ਨਹੀਂ ਹਜੇ ਤੱਕ। ਜਦੋਂ ਕੁੜੀ ਦੇ ਕ- ਪਰਿਵਾਰ ਵਾਲੇ ਆ ਗਏ, ਫਿਰ ਕੁੱਟਮਾਰ ਕੀਤੀ ਉਹਦੀ ਕੁੜੀ ਕੁੜੀ ਦਾ ਮੇ- ਮੇਰੇ ਰੌਲਾ ਸੀਗਾ ਜੀ।
ਹੂੰ। ਹੁਣ ਹੁਣ ਥਾਣੇ ਫੜਾਤਾ।
ਹਾਂਜੀ, ਥਾਣੇ ਬੁਲਾ ਦੇ ਹੁਣ।
ਜੀ, ਇੱਥੇ ਮੁੰਡਾ ਆਏ ਨੇ, ਕੁੜੀ ਨੂੰ ਕਿਸੇ ਨੂੰ ਛੇੜਿਆ ਛੁੜਿਆ ਵਾ, ਆਹ ਕੁੱਟਿਆ ਕੱਟਿਆ ਉਹਨਾਂ ਨੇ ਹੀ ਆ। ਅਸੀਂ ਇਹਨੂੰ ਥਾਣੇ ਲੈ ਚੱਲੇ ਆ, ਥਾਣੇ ਲੈ ਚੱਲੇ ਆ ਅਸੀਂ।
ਠੀਕ।